ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੂਹਲਾ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਠਿੰਡਾ। ਬਾਈ ਕੋਲ ਇੱਕ ਤੋਕੜ ਗੱਭਣ ਮੱਝ ਤੇ ਇੱਕ ਹੈਗੀ ਆ ਕੱਟੀ, ਠੀਕ ਹੈ ਜੀ। ਇੱਕ ਦੋ ਮਹੀਨਿਆਂ ਦੀ ਸੂਈ ਵੀ ਆ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਬਲਵੀਰ ਰਾਮ ਜੀ, ਪਿੰਡ ਪੂਹਲਾ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਨਥਾਣਾ ਜੀ।
ਪਿੰਡ? ਜ਼ਿਲ੍ਹਾ? ਆਪਣੇ ਕੋਲ ਕਿੰਨੀਆਂ ਮੱਝਾਂ ਵਿਕਾਊ ਵੀਰੇ?
ਅੱਜ ਆਪਣੇ ਕੋਲ ਜੀ ਦੋ ਮੈਸਾਂ ਵਿਕਾਊ ਹੈ ਜੀ।
ਠੀਕ ਹੈ ਜੀ। ਤੇ ਇਹਦਾ ਪਹਿਲੀ ਦਾ ਦੱਸੋ ਜੀ ਰੇਟ ਤੋਕੜ ਗੱਭਣ ਦਾ।
ਜਿਹੜੀ ਆ ਪਹਿਲੀ ਹੈ ਜੀ, ਚਾਰ ਮਹੀਨੇ ਦੀ ਗੱਭਣ ਹੈ ਜੀ, ਚਾਰ ਕਿਲੋ ਦੁੱਧ ਹੈ ਜੀ, ਮਗਰ ਕੱਟੀ ਹੈ ਜੀ।
ਹਾਂਜੀ। ਹਾਂਜੀ। ਮਗਰ ਕੱਟੀ, ਕੱਟੀ ਕਿਹੜੀ ਹੈ ਇਹਦੀ?
ਕੱਟੀ ਇੱਧਰਲੀ ਹੈ ਜੀ।
ਆਹ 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 ਠੀਕ ਹੈ ਜੀ,
ਨਾ ਨਹੀਂ, ਆਹ ਤਾਂ ਕੱਟਾ ਜੀ, ਆਹ ਕੱਟੀ ਹੈ। ਹਾਂਜੀ, ਕੱਟੀ ਦੇ ਸਿੰਗ ਸੁੰਗ ਬਹੁਤ ਸੋਹਣੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਆਹ ਬੱਚਾ ਜੀ।
ਤੇ ਰੇਟ ਭਰਾ ਦਾ ਤੋਕੜ ਗੱਭਣ ਦਾ?
ਰੇਟ ਇਹਦਾ ਆਪਾਂ ਫੋਨ ਤੇ ਹੀ ਕਰ ਲਾਂਗੇ, ਜਮਾ ਫੋਨ ਤੇ ਜਾਇਜ਼ ਹੀ ਰੇਟ ਹੋਊਗਾ ਜੀ ਆਪਣਾ।
ਠੀਕ ਹੈ ਜੀ।
ਹਾਂਜੀ, ਦੁੱਧ ਇਹਦੇ ਹਲੇ ਡਾਕਟਰ ਜੀ ਚਾਰ ਕਿਲੋ ਹੋਊਗਾ ਜੀ।
ਦੁੱਧ ਕਿੰਨਾ ਦੱਸਿਆ ਜੀ ਜਿਹੜਾ? ਚਾਰ ਕਿਲੋ।
ਹਾਂਜੀ,
ਕਿੰਨੇ ਟਾਈਮ ਦੀ ਚੈੱਕ ਪਾਸ ਆ?
ਚਾਰ ਮਹੀਨੇ ਦੀ ਗੱਭਣ ਹੈ ਜੀ।
ਚਾਰ ਮਹੀਨੇ ਚੈੱਕ ਪਾਸ, ਅਗਲਾ ਚੈੱਕ ਰੱਖ ਲੈ ਜਾ।
ਹਾਂਜੀ, ਆਪਦਾ ਚੈੱਕ ਕਰਾ ਕੇ ਤਸੱਲੀ ਕਰਕੇ ਫਿਰ ਲਿਜਾ ਸਕਦਾ ਜੀ।
ਠੀਕ ਹੈ, ਤੋਰ ਦੋ ਭਰਾ। ਲੋ ਭਰਾ, ਰੇਟ ਕਹਿੰਦਾ ਬਾਈ, ਕਹਿੰਦਾ ਜਮਾ ਜਾਇਜ਼ ਹੀ ਹੋਣਗੇ, ਕੋਈ ਗੱਲ ਨਹੀਂ। ਥੋੜਾ ਕੈਮਰੇ ਤੋਂ ਡਰਦੀ ਆ, ਪੱਗ ਜੀ ਬੰਨੀ ਇਸ ਕਰਕੇ। ਠੀਕ ਹੈ ਜੀ। ਲੋ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਭਰਾ। ਲਓ ਜੀ। ਇਹ ਚੋਈ ਵੀ ਵੀਰੇ ਕਿ ਨਹੀਂ?
ਨਹੀਂ ਜੀ,
ਇਹ ਚੋਈ ਵੀ ਆ, ਇਹ ਵੀ ਚੋਈ ਵੀ ਆ। ਠੀਕ ਹੈ ਜੀ। ਮੋੜ ਦੋ, ਮੋੜ ਦੋ। ਲੋ ਭਰਾ, ਚੈੱਕ ਕਰ ਸਕਦੇ, ਮਗਰ ਕੱਟੀ ਬਹੁਤ ਸੋਹਣੀ ਇਹਦੇ। ਠੀਕ ਹੈ ਜੀ। ਲੋ ਜੀ, ਸ਼ਾਮ ਦਾ ਟਾਈਮ ਆ ਭਰਾ, ਲੇਟ ਹੋ ਗਏ ਆਪਾਂ ਥੋੜੇ ਜਿਹੇ। ਠੀਕ ਹੈ ਜੀ। ਹਾਂਜੀ ਵੀ ਕੱਟੀ ਦੀ ਦੱਸੋ ਕਿੰਨੇ ਟਾਈਮ ਦੀ ਉਮਰ ਹੈ ਜੀ ਇਹਦੀ?
ਆਹ ਕੱਟੀ ਦੀ ਹਲੇ ਜਾਣੀ ਕਿ ਹੈਗੀ ਤੇਰਾਂ ਕੁ ਮਹੀਨਿਆਂ ਦੀ ਕੱਟੀ ਹੈ ਜੀ।
ਹਾਂਜੀ, ਇਹਦਾ ਰੇਟ ਭਰਾ?
ਇਹਦਾ ਵੀ ਰੇਟ ਫੋਨ ਤੇ ਹੋਊਗਾ ਜਾਂ ਜਾਇਜ਼ ਹੀ ਰੇਟ ਹੋਊਗਾ ਜੀ, ਲੈਣ ਦੇਣ ਹੀ ਹੋਊਗਾ।
ਠੀਕ ਹੈ, ਤੋੜ ਦੋ ਭਰਾ, ਉਹ ਵੀ ਦਿਖਾ ਦਿਓ ਤੋੜ ਕੇ ਮਾੜਾ ਜੀ।
ਬਹੁਤ ਸੋਹਣਾ ਜੀ, ਥਣ ਥੁਣ ਦੇਖੋ ਜੀ, ਕੋਈ ਹਾਂਜੀ, ਕੋਈ ਫੋਂਟ ਨਹੀਂ, ਕੋਈ ਸਾਂਖ ਨਹੀਂ ਹੋਣੀ ਜੀ।
ਠੀਕ ਹੈ, ਥਣ ਦਿਖਾ ਦੇ, ਦਿਖਾ ਦੇ ਥਣ। ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ। ਠੀਕ ਹੈ ਜੀ, ਤੋੜ ਦੋ ਭਰਾ, ਬਾਹਰ ਹੀ ਕੱਢ ਲਓ। ਲੈ ਸਿੰਗੀ ਸੁੰਗੀ ਬਹੁਤ ਸੋਹਣੀ ਹੈ ਕਰਮਾਂ ਵਾਲੀ ਦੇ। ਠੀਕ ਹੈ ਜੀ। ਬਾਈ ਨਾਲ ਜਰੂਰ ਕੰਟੈਕਟ ਕਰੋ, ਪਿੰਡ ਪੂਹਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਲਓ ਜੀ ਕੱਟੀ, ਲਓ ਜੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਆ ਮੱਝ ਬਾਰੇ ਦੱਸੋ ਜੀ।
ਆ ਮੈਂ ਜੀ ਦੋ ਡੇਢ ਕੁ ਮਹੀਨੇ ਦੀ ਸੂਈ ਹੈ ਜੀ, ਮਗਰ ਇਹਦੇ ਕੱਟਾ ਜੀ।
ਹਾਂਜੀ, ਤੇ ਦੁੱਧ?
ਦੁੱਧ ਇਹਦੇ ਲਈ ਹੈਗਾ ਜੀ ਸੱਤ ਅੱਠ ਕਿਲੋ ਜੀ।
ਠੀਕ ਹੈ ਜੀ। ਹੁਣ ਚੋਈ ਵੀ ਆ?
ਹਾਂ, ਹੁਣ ਚੋਈ ਹੋਈ ਹੈ ਜੀ, ਕਿਉਂਕਿ ਜੀ ਮੈਂ ਇਹ ਕਹਿੰਦਾ ਥਣ ਚ ਥੋੜੀਆਂ ਧਾਰਾਂ ਘੱਟ ਆ ਜੀ।
ਠੀਕ ਹੈ ਜੀ। ਇੱਕ ਥਣ ਚ।
ਹਾਂਜੀ, ਜਾਣੀ ਕਿ ਥਣ ਅੱਧਾ ਮੰਨ ਕੇ ਲਓ।
ਠੀਕ ਹੈ ਜੀ। ਤੇ ਰੇਟ ਭਰਾ?
ਰੇਟ ਇਹਦਾ ਹੀ ਫੋਨ ਤੇ ਹੀ ਕਰਦਾ ਜੀ।
ਠੀਕ ਹੈ। ਮਗਰ ਬੱਚਾ ਕੀ ਇਹਦੇ?
ਮਗਰ ਕੱਟਾ ਜੀ।
ਦਿਖਾ ਦਿਓ। ਲੋ ਭਰਾ, ਮਗਰ ਇਹਦੇ ਕੱਟਾ, ਕੱਟੇ ਦੀ ਝਾਤੀ ਮਰਵਾਨ ਹੈ ਤੁਹਾਨੂੰ। ਪੂਹਲਾ ਆਹ ਖੜਾ ਹੀ ਕੱਟਾ ਇਹਦਾ। ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.